ਹਾਲੀਆ ਸਮਿਆਂ ਦੇ ਵਿੱਚ ਜਦੋਂ ਦਾ ਇੰਟਰਨੈਟ ਆਇਆ, ਸੋਸ਼ਲ ਮੀਡੀਆ ਆਇਆ, ਪੰਜਾਬ ਦੇ ਵਿੱਚੋਂ ਦੋ ਨਾਮ ਬਹੁਤ ਚਰਚਾ ਦੇ ਵਿੱਚ ਰਹੇ ਨੇ, ਇੱਕ ਸਿੱਧੂ ਮੂਸੇਵਾਲੇ ਦਾ ਤੇ ਦੂਸਰਾ ਅੰਮ੍ਰਿਤਪਾਲ ਸਿੰਘ ਦਾ। ਸੋ ਦੋਹੇ ਇਸ ਸਮੇਂ ਸਾਡੇ ਵਿੱਚ ਮੌਜੂਦ ਨਹੀਂ ਨੇ। ਸਿੱਧੂ ਮੂਸੇਵਾਲਾ ਤਾਂ ਆਬਵੀਅਸਲੀ ਇੱਕ ਬਹੁਤ ਹੀ ਤਰਾਸਦਿਕ ਗੱਲ ਹੈ ਕਿ ਉਹਨਾਂ ਦਾ ਕਤਲ ਹੋ ਚੁੱਕਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਪਰ ਦੋਹੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਸੋ ਇਹਦੇ ਤੇ ਆਪਾਂ ਗੱਲ ਕਰਨੀ ਆ ਪੰਜਾਬ ਦੇ ਨਾਲ ਤੇ ਇੰਡੀਆ ਦੇ ਨਾਲ ਜਿਹੜੀ ਸਾਡੀ ਲੋਕ ਸਭਾ ਇਲੈਕਸ਼ਨ ਚੱਲ ਰਹੀਆਂ, ਇਹਨਾਂ ਦੇ ਨਾਲ ਜੁੜੀਆਂ ਕਈ ਖਬਰਾਂ ਨੇ, ਆਪਾਂ ਸਾਰਿਆਂ ਤੇ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਨਾ, ਤੇ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਆ ਕਰੋ ਜੀ ਕਮੈਂਟ ਦੇ ਕੇ ਕਿ ਤੁਸੀਂ ਜਿਹੜਾ ਆਪਾਂ ਗੱਲਬਾਤ ਕਰ ਰਹੇ ਹਾਂ ਉਹਦੇ ਬਾਰੇ ਕੀ ਸੋਚਦੇ ਹੋ, ਤੇ ਨਾਲ ਦੀ ਨਾਲ ਜਿਹੜਾ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ YouTube ਤੇ ਦੇਖਦੇ ਹੋ ਤਾਂ ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ, ਤੇ ਜੇਕਰ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਵੀ ਕਰ ਦਿਆ ਕਰੋ। ਸੋ ਆਪਾਂ ਜਿਹੜਾ ਸਿੱਧੂ ਮੂਸੇਵਾਲੇ ਦਾ ਮਸਲਾ ਤੇ ਅੰਮ੍ਰਿਤਪਾਲ ਸਿੰਘ ਦਾ ਮਸਲਾ, ਜੇਕਰ ਪਹਿਲਾਂ ਆਪਾਂ ਇਹਨਾਂ ਤੇ ਗੱਲ ਕਰੀਏ, ਜਿਹੜਾ ਤਾਂ ਹੈਗਾ ਮੂਸੇਵਾਲਾ ਸਾਹਿਬ ਦਾ, ਕਿਉਂਕਿ ਉਹਨਾਂ ਦੇ ਜਿਹੜੇ ਪਿਤਾ ਜੀ ਨੇ, ਇੱਕ ਵਾਰ ਫਿਰ ਚਰਚਾ ਆ ਗਈ ਹੈ ਕਿ ਉਹ ਚੋਣਾਂ ਲੜਨੀਆਂ ਚਾਹੁੰਦੇ ਨੇ। ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੇ ਕਾਂਗਰਸ ਦੇ ਜਿਹੜੇ ਕੁਝ ਕੁ ਵੱਡੇ ਲੀਡਰ ਨੇ ਉਹਨਾਂ ਦੇ ਨਾਲ ਰਾਬਤਾ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਮੇਰੇ ਨਾਲ ਤਾਂ ਤੁਸੀਂ ਇੱਕ ਤਰੀਕੇ ਦਾ ਧੋਖਾ ਕੀਤਾ ਕਿ ਪਹਿਲਾਂ ਮੈਨੂੰ ਰੱਖਿਆ ਕਿ ਮੈਂ ਚੋਣਾਂ ਲੜੂੰਗਾ ਜਾਂ ਮੈਂ ਕਾਂਗਰਸ ਪਾਰਟੀ ਵੱਲੋਂ ਲੜੂੰਗਾ, ਤੇ ਹੁਣ ਤੁਹਾਨੂੰ ਪਤਾ ਕਿ ਬਠਿੰਡਿਓਂ ਜੀਤ ਮਹਿੰਦਰ ਸਿੱਧੂ ਦਾ ਜਿਹੜਾ ਨਾਮ ਹੈ ਐਲਾਨਿਆ ਜਾ ਚੁੱਕਾ। ਤੇ ਅੱਜ ਦੱਸਦੇ ਆ ਕਿ ਜਿਹੜਾ ਇਹ ਸਿੱਧੂ ਸਾਹਿਬ ਨੇ ਤੇ ਨਾਲ ਦੀ ਨਾਲ ਜਿਹੜੇ ਆ ਆਪਣੇ ਕਾਂਗਰਸ ਦੇ LOP ਨੇ ਪ੍ਰਤਾਪ ਸਿੰਘ ਬਾਜਵਾ, ਉਹ ਉਹਨਾਂ ਦੀ ਮੁਲਾਕਾਤ ਵੀ ਹੋਣੀ ਆ ਬਲਕੌਰ ਸਿੰਘ ਸਿੱਧੂ ਦੇ ਨਾਲ। ਤੇ ਇਹ ਜਿਹੜਾ ਮੁਲਾਕਾਤ ਤੋਂ ਬਾਅਦ ਦੇਖਦੇ ਆ ਕੀ ਨਿਕਲਦਾ। ਵੈਸੇ ਰਾਜਾ ਵੜਿੰਗ ਦਾ ਨਾਮ ਤੁਹਾਨੂੰ ਪਤਾ ਬਠਿੰਡਿਓਂ ਬਹੁਤ ਜ਼ਿਆਦਾ ਚੱਲਦਾ ਰਿਹਾ, ਉਹਨਾਂ ਦੀ ਖੈਰ ਆਪਾਂ ਗੱਲ ਕਰਦੇ ਹਾਂ, ਸੀਟਾਂ ਅਨਾਉਂਸ ਹੋ ਗਈਆਂ, ਪਰ ਜਿਹੜਾ ਵੜਿੰਗ ਸਾਹਿਬ ਸ਼ਾਇਦ ਹੋ ਸਕਦਾ ਉਹ ਵੀ ਜਾਣ ਬਲਕੌਰ ਸਿੰਘ ਦੇ ਕੋਲ, ਪਰ ਇਹ ਗੱਲ ਜਿਹੜੀ ਥੋੜ੍ਹੀ ਜਿਹੀ ਸਮਝ ਨਹੀਂ ਆ ਰਹੀ ਕਿ ਕਿੱਥੇ ਪੇਚ ਫਸਿਆ ਆ। ਬਲਕੌਰ ਸਿੰਘ ਉਹਨਾਂ ਨੇ ਤਕਰੀਬਨ ਪਹਿਲਾਂ ਸੰਕੇਤ ਦਿੱਤੇ ਸੀ ਕਿ ਉਹ ਚੋਣਾਂ ਲੜ ਸਕਦੇ ਨੇ, ਉਹ ਸਿਆਸਤ ਦੇ ਪਾਸੇ ਜਾ ਸਕਦੇ ਨੇ, ਤੇ ਇਹਦੇ ਵਿੱਚ ਕੋਈ ਅਚੰਭਾ ਵੀ ਨਹੀਂ। ਸਿੱਧੂ ਮੂਸੇਵਾਲਾ ਖੁਦ ਕਾਂਗਰਸ ਦੇ ਵੱਲੋਂ ਅਸੈਂਬਲੀ ਚੋਣਾਂ ਲੜ ਚੁੱਕੇ ਨੇ, ਪਰ ਫਿਰ ਇਹ ਗੱਲ ਸਾਹਮਣੇ ਆਈ ਕਿ ਉਹ ਨਹੀਂ ਲੜਨਗੇ। ਤੇ ਇਹ ਚਲੋ ਕਾਂਗਰਸ ਨੇ ਜਦੋਂ ਉਮੀਦਵਾਰ ਐਲਾਨ ਤਾਂ ਉਹ ਤਾਂ ਸਪਸ਼ਟ ਹੀ ਹੋ ਗਿਆ। ਬਹੁਤ ਸਾਰੀਆਂ ਗੱਲਾਂ ਸੀ ਕਿ ਕਾਂਗਰਸ ਵੱਲੋਂ ਲੜਨਗੇ ਜਾਂ ਇਹ ਵੀ ਹੋ ਸਕਦਾ ਕਿ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਤੇ ਕਾਂਗਰਸ ਆਪਣਾ ਉਮੀਦਵਾਰ ਨਾ ਦੇਵੇ। ਪਰ ਫਿਰ ਲੱਖਾ ਸਿੰਘ ਸਿਧਾਣਾ ਨੇ ਜਿਹੜੇ ਉਹਨਾਂ ਨੇ ਕਿਹਾ ਕਿ ਮੇਰੀ ਉਹਨਾਂ ਨਾਲ ਗੱਲ ਹੋ ਚੁੱਕੀ ਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਚੋਣਾਂ ਨਹੀਂ ਲੜਨੀਆਂ, ਇਸੇ ਕਰਕੇ ਕਿਉਂਕਿ ਪਹਿਲਾਂ ਲੱਖਾ ਸਿਧਾਣਾ ਬਾਈ ਨੇ ਵੀ ਇਹ ਕਿਹਾ ਸੀ ਕਿ ਮੈਂ ਜੇਕਰ ਬਾਪੂ ਬਲਕੌਰ ਸਿੰਘ ਹੁਣੀ ਚੋਣਾਂ ਲੜਦੇ ਨੇ ਤੇ ਮੈਂ ਨਹੀਂ ਲੜੂੰਗਾ। ਤੇ ਹੁਣ ਤਾਂ ਵੈਸੇ ਜੇਕਰ ਜੀਤ ਮਹਿੰਦਰ ਸਿੱਧੂ ਉਹਨਾਂ ਦਾ ਨਾਮ ਵਿਦਡਰਾਅ ਹੁੰਦਾ, ਬਾਪੂ ਬਲਕੌਰ ਸਿੰਘ ਹੁਣੀ ਜਿਹੜੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਜੇਕਰ ਉਹ ਆਉਂਦੇ ਨੇ ਬਠਿੰਡਿਓਂ, ਤੇ ਇੱਕ ਤਾਂ ਕਾਂਗਰਸ ਦੇ ਲਈ ਬੜੀ ਹੀ ਜਿਹੜੀ ਆ ਦਚਿੱਤੀ ਵਾਲੀ ਸਥਿਤੀ ਹੋਣੀ ਆ, ਤੇ ਦੂਸਰਾ ਇਹ ਵੀ ਗੱਲ ਨਾਲ ਹੀ ਆ ਕਿ ਲੱਖਾ ਸਿਧਾਣਾ ਬਾਈ ਕੀ ਕਰਨਗੇ, ਕਿਉਂਕਿ ਉਹਨਾਂ ਦੇ ਲਈ ਵੀ ਦਚਿੱਤੀ ਹੋ ਜਾਣੀ ਆ। ਉਹਨਾਂ ਦਾ ਤਾਂ ਇਹ ਦਾਅਵਾ ਕਿ ਅਸੀਂ ਤਾਂ ਮੋਸਟਲੀ ਬਹੁਤ ਸਾਰੇ ਪਿੰਡ ਵੀ ਕਵਰ ਕਰ ਲਏ ਨੇ, ਤੇ ਹੁਣ ਉਹ ਆਜ਼ਾਦ ਵੀ ਨਹੀਂ ਹੈਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਚੋਣ ਲੜ ਰਹੇ ਨੇ ਉਹ।
ਸੋ ਹੁਣ ਇਹਨਾਂ ਨੂੰ ਕਾਫੀ ਜਿਹੜਾ ਇਹ ਸੀਟ ਤੇ ਦੇਖਦੇ ਆ ਕੀ ਕੀ ਸਮੀਕਰਨ ਚੇਂਜ ਹੁੰਦੇ ਆ ਜਾਂ ਨਹੀਂ ਹੁੰਦੇ। ਸੋ ਇਹ ਵੀ ਮੰਨਿਆ ਜਾ ਰਿਹਾ ਕਿ ਸ਼ਾਇਦ ਹੋ ਸਕਦਾ ਕਿ ਵੜਿੰਗ ਸਾਹਿਬ ਨੂੰ ਪਹਿਲਾਂ ਹੀ ਇਸ ਗੱਲ ਦੀ ਜਿਹੜੀ ਆ ਜਾਣਕਾਰੀ ਹੋਵੇ ਕਿ ਭਾਈ ਉਹ ਲੜ ਸਕਦੇ ਨੇ ਚੋਣਾਂ, ਕਿਉਂਕਿ ਇਹ ਤਾਂ ਗੱਲ ਲਗਾਤਾਰ ਚੱਲ ਰਹੀ ਸੀਗੀ ਨਾ ਕਿ ਜੇਕਰ ਰਾਜਾ ਵੜਿੰਗ ਜਾਂ ਉਹਨਾਂ ਦੀ ਵਾਈਫ ਜਿਹੜੇ ਆ ਬਠਿੰਡਾ ਸੀਟ ਤੋਂ ਆਉਂਦੇ ਨੇ ਤਾਂ ਕਾਂਗਰਸ ਇਹ ਸੀਟ ਕੱਢ ਸਕਦੀ ਆ। ਪਿਛਲੀ ਵਾਰ ਤੁਹਾਨੂੰ ਪਤਾ ਕਿ ਜਦੋਂ ਹਰਸਿਮਰਤ ਕੌਰ ਬਾਦਲ ਜੀ ਦੇ ਨਾਲ ਉਹਨਾਂ ਦਾ ਮੁਕਾਬਲਾ ਸੀ ਤੇ ਬਹੁਤ ਕੁਝ ਕੁ ਹਜ਼ਾਰ ਵੋਟਾਂ ਦੇ ਉੱਤੇ ਹੀ ਉਹ ਹਾਰੇ ਸੀ। ਲੋਕ ਸਭਾ ਚੋਣਾਂ ਦੇ ਵਿੱਚ ਤਾਂ ਲੱਖਾਂ ਲੱਖਾਂ ਦਾ ਫਰਕ ਹੁੰਦਾ, ਜੇ ਕੁਝ ਹਜ਼ਾਰ ਵੋਟਾਂ ਤੇ ਉਹ ਹਾਰੇ ਸੀ ਤੇ ਅੱਜ ਜਦੋਂ 4-5 ਕੋਣਾ ਮੁਕਾਬਲਾ ਬਣ ਚੁੱਕਾ ਤੇ ਉੱਥੇ ਇਹਨਾਂ ਦੇ ਚਾਂਸਸ ਕਾਫੀ ਜ਼ਿਆਦਾ ਸੀ। ਪਰ ਇਸੇ ਕਰਕੇ ਬਹੁਤ ਸਾਰੀਆਂ ਗੱਲਾਂ ਚੱਲੀਆਂ ਕਿ ਰਾਜਾ ਵੜਿੰਗ ਕਿਉਂ ਨਹੀਂ ਲੜੇ, ਕੀ ਕੋਈ ਡੀਲ ਹੋ ਗਈ ਜਿਨ੍ਹਾਂ ਨੂੰ ਕਿ ਆਬਵੀਅਸਲੀ ਉਹਨਾਂ ਨੇ ਨਕਾਰਿਆ, ਜਾਂ ਬਹੁਤ ਸਾਰਾ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਦੇ ਵਿਰੋਧੀ ਵੀ ਤੰਜ਼ ਕੱਸਦੇ ਨੇ। ਲੱਖਾ ਸਿਧਾਣਾ ਬਾਈ ਨੇ ਵੀ ਕਿਹਾ ਕਿ ਸਾਡੇ ਇਲਾਕੇ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਉਹ ਜੋੜ ਤੋੜ ਕਰਨ ਵਾਲੇ ਸਿਆਸਤਦਾਨ ਨੇ ਬਾਈ ਜਿਹੜੇ ਆ ਰਾਜਾ ਵੜਿੰਗ ਹੋਣੀ ਆ। ਸੋ ਖੈਰ ਉਹਨਾਂ ਦੀ ਵਾਈਫ ਦਾ ਵੀ ਕਾਫੀ ਨਾਮ ਚੱਲਦਾ ਰਿਹਾ। ਸੋ ਉਹਨਾਂ ਦੀ 10 ਰਿਪੋਰਟਾਂ ਤਾਂ ਇਹ ਮਿਲੀਆਂ ਨੇ ਕਿ ਉਹਨਾਂ ਦੀ ਵਾਈਫ ਵੀ ਖਫਾ ਦੱਸਦੇ ਨੇ ਇਸ ਗੱਲ ਤੋਂ। ਦੱਸਿਆ ਜਾਂਦਾ ਕਿ ਉਹਨਾਂ ਨੇ ਕਾਫੀ ਕੰਮ ਵੀ ਕਰਨਾ ਸ਼ੁਰੂ ਕਰਤਾ ਸੀਗਾ ਬਠਿੰਡਾ ਹਲਕੇ ਦੇ ਵਿੱਚ, ਪਰ ਆਬਵੀਅਸਲੀ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਉਹ ਜਿਹੜਾ ਘਰੇ ਬੈਠ ਗਏ ਜਾਂ ਉਹਨਾਂ ਨੂੰ ਉਹ ਨਹੀਂ ਇਸ ਗੱਲ ਤੋਂ ਖੁਸ਼ ਸੀਗੇ। ਸੋ ਖੈਰ ਉੱਥੋਂ ਤਾਂ ਟਿਕਟ ਉਹਨਾਂ ਨੂੰ ਨਹੀਂ ਮਿਲੀ, ਪਰ ਰਾਜਾ ਵੜਿੰਗ ਸਾਹਿਬ ਦਾ ਨਾਮ ਜਿਹੜਾ 2-3 ਕੁ ਦਿਨਾਂ ਤੋਂ ਜ਼ਿਆਦਾ ਚਰਚਾ ਦੇ ਵਿੱਚ ਆਇਆ ਕਿ ਲੁਧਿਆਣੇ ਉਹਨਾਂ ਨੂੰ ਸੀਟ ਮਿਲ ਸਕਦੀ ਹੈ, ਤੇ ਅੱਜ ਜੀ ਅਫੀਸ਼ੀਅਲ ਕਨਫਰਮੇਸ਼ਨ ਹੋ ਗਈ ਹੈ, ਲੁਧਿਆਣੇ ਤੋਂ ਕਾਂਗਰਸ ਦੇ ਉਮੀਦਵਾਰ ਹੋਣਗੇ ਰਾਜਾ ਵੜਿੰਗ ਸਾਹਿਬ, ਜੋ ਕਿ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ। ਇਸੇ ਤਰੀਕੇ ਨਾਲ ਜਿਹੜੇ ਆ ਸੁਖਜਿੰਦਰ ਸਿੰਘ ਰੰਧਾਵਾ ਆ, ਉਹ ਹੋਣਗੇ ਜੀ ਗੁਰਦਾਸਪੁਰ ਤੋਂ, ਖਡੂਰ ਸਾਹਿਬ ਤੋਂ ਹੋਣਗੇ ਕੁਲਵੀਰ ਸਿੰਘ ਜੀਰਾ ਤੇ ਅਨੰਦਪੁਰ ਸਾਹਿਬ ਤੋਂ ਹੋਣਗੇ ਵਿਜੇ ਇੰਦਰ ਸਿੰਗਲਾ। ਸੋ ਇਹ ਜਿਹੜੀਆਂ ਟਿਕਟਾਂ ਦਾ ਐਲਾਨ ਹੋ ਗਿਆ। ਸੁਖਜਿੰਦਰ ਰੰਧਾਵਾ ਦਾ ਵੀ ਲਗਾਤਾਰ ਨਾਮ ਚੱਲ ਰਿਹਾ ਸੀਗਾ, ਉਧਰੋਂ ਤ੍ਰਿਪਤ ਰਜਿੰਦਰ ਬਾਜਵਾ ਦਾ ਵੀ ਨਾਮ ਚੱਲ ਰਿਹਾ ਸੀਗਾ, ਪਰ ਰੰਧਾਵਾ ਸਾਹਿਬ ਦੇ ਨਾਮ ਤੇ ਗੁਣਾ ਪਿਆ। ਸੋ ਰੰਧਾਵਾ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਸੀ। ਹੁਣ ਗੁਰਦਾਸਪੁਰ ਦੇ ਲੋਕ ਉਹਨਾਂ ਨੂੰ ਐਮਪੀ ਬਣਾਉਂਦੇ ਨੇ ਜਾਂ ਨਹੀਂ ਬਣਾਉਂਦੇ, ਇਹ ਆਪਾਂ ਦੇਖਣਾ ਹੈ। ਗੁਰਦਾਸਪੁਰ ਦੇ ਵਿੱਚੋਂ ਜ਼ਿਆਦਾਤਰ ਬੀਜੇਪੀ ਹਮੇਸ਼ਾ ਪਿਛਲੇ ਕਈ ਸਮਿਆਂ ਤੋਂ ਜਿੱਤਦੀ ਆ ਰਹੀ ਹੈ। ਇਸ ਵਾਰ ਉਹਨਾਂ ਨੇ ਆਪਣੇ ਜਿਹੜੇ ਆ ਦਿਨੇਸ਼ ਬੱਬੂ ਸਾਹਿਬ ਆ, ਉਹਨਾਂ ਨੂੰ ਟਿਕਟ ਦਿੱਤੀ ਆ। ਸੋ ਦੇਖਦੇ ਹਾਂ ਕਿ ਉਹ ਉੱਥੇ ਕਿੱਦਾਂ ਦਾ ਮੁਕਾਬਲਾ ਰਹਿੰਦਾ। ਲੁਧਿਆਣੇ ਤੋਂ ਇਹ ਵੀ ਮੈਂ ਖਬਰਾਂ ਹੁਣੇ ਦੇਖ ਕੇ ਹਟਿਆ ਕਿ ਸ਼ਾਇਦ ਜਿਹੜੇ ਬੈਂਸ ਬ੍ਰਦਰਜ਼ ਨੇ ਉਹ ਵੀ ਆਪਣੇ ਪਾਰਟੀ ਵਰਕਰਸ ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਦੇਖਦੇ ਹਾਂ ਉੱਥੋਂ ਕਿੱਦਾਂ ਦੇ ਸਮੀਕਰਨ ਬਣਦੇ ਨੇ। ਜਿਹੜਾ ਖਡੂਰ ਸਾਹਿਬ ਦੀ ਸੀਟ ਆ, ਕੁਲਵੀਰ ਜੀਰਾ ਸਾਹਿਬ ਨੂੰ ਜਿਹੜੀ ਆ ਇੱਥੋਂ ਕਾਂਗਰਸ ਨੇ ਉਤਾਰਿਆ। ਖਡੂਰ ਸਾਹਿਬ ਦੀ ਸੀਟ ਅਹਿਮ ਇਸ ਕਰਕੇ ਹੋ ਜਾਂਦੀ ਆ ਕਿਉਂਕਿ ਉੱਥੋਂ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਨਾਮ ਆ ਉਹ ਫਿਰ ਚਰਚਾ ਦੇ ਵਿੱਚ ਹੈ। ਇਸੇ ਕਰਕੇ ਆਪਾਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਉਹ ਫਿਰ ਜਿਹੜੇ ਆ ਅੰਮ੍ਰਿਤਪਾਲ ਸਿੰਘ ਹੁਣੀ ਚਰਚਾ ਦੇ ਵਿੱਚ ਨੇ। ਸੋ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਨਾਮ ਵੀ ਚੱਲ ਰਿਹਾ। ਇਹਦੇ ਵਿੱਚ ਬਾਅਦ ਵਿੱਚ ਜਦੋਂ 2-3 ਕੁ ਦਿਨ ਬਾਅਦ ਜਦੋਂ ਉਹਨਾਂ ਦੇ ਵੱਲੋਂ ਕਨਫਰਮੇਸ਼ਨ ਹੁੰਦੀ ਆ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ, ਨਾਲ ਹੀ ਇਹ ਗੱਲ ਸਾਹਮਣੇ ਆ ਜਾਂਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਉੱਥੇ ਐਲਾਨਤਾ, ਬਿਰਸਾ ਸਿੰਘ ਬਲਟੋਹਾ। ਬਿਰਸਾ ਸਿੰਘ ਬਲਟੋਹਾ ਪੰਥਕ ਹਲਕਿਆਂ ਦੇ ਵਿੱਚ ਵੀ ਤੁਹਾਨੂੰ ਪਤਾ ਜਾਣੇ ਜਾਂਦੇ ਨੇ। ਉਹਨਾਂ ਨੇ ਜਿਹੜਾ ਹੁਣੇ ਹੀ ਦੱਸਦੇ ਆ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਆ। ਕਾਨੂੰਨੀ ਤੌਰ ਤੇ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ, ਇਹਦੇ ਬਾਰੇ ਆਪਾਂ ਆਲਰੇਡੀ ਆਪਣੀ ਇਸ ਤੋਂ ਪਹਿਲਾਂ ਦੀ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕੇ ਹਾਂ, ਜੇਕਰ ਤੁਸੀਂ ਦੇਖਣੀ ਹੋਵੇ ਤਾਂ। ਤੇ ਉਹ ਜਿਹੜਾ ਇਹ ਹੁਣ ਦੱਸਿਆ ਜਾ ਰਿਹਾ, ਜਿਹੜਾ ਰਿਪੋਰਟ ਹੋਇਆ ਕਿ ਵਿਰਸਾ ਸਿੰਘ ਵਲਟੋਹਾ ਨੇ ਪਰਿਵਾਰ ਨੂੰ ਕਿਹਾ ਕਿ ਉਹ ਸਪੋਰਟ ਕਰਨ ਉਹਨਾਂ ਨੂੰ ਖਡੂਰ ਸਾਹਿਬ ਦੇ ਉਮੀਦਵਾਰ ਤੋਂ, ਪਰ ਹੁਣ ਜੇ ਪਰਿਵਾਰ ਦਾ ਖੁਦ ਦਾ ਉਹਨਾਂ ਨੇ ਆਪਣਾ ਅੰਮ੍ਰਿਤਪਾਲ ਸਿੰਘ ਆਪਣਾ ਬੇਟੇ ਨੂੰ ਖੜਾ ਕੀਤਾ ਤੇ ਉਹ ਹੋਰ ਕਿਸੇ ਦੀ ਸਪੋਰਟ ਕਿਉਂ ਕਰਨਗੇ? ਪਰ ਇਹ ਜਿਹੜਾ ਅਕਾਲੀ ਦਲ ਦੇ ਲਈ ਵੀ ਕਾਫੀ ਜਿਹੜੀ ਦੁਚਿੱਤੀ ਵਾਲੀ ਸਥਿਤੀ ਬਣ ਜਾਣੀ ਆ ਤੇ ਅੰਮ੍ਰਿਤਪਾਲ ਸਿੰਘ ਹੁਣੀ ਕੀ ਇੱਥੋਂ ਜਿੱਤਦੇ ਆ ਜਾਂ ਨਹੀਂ ਜਿੱਤਦੇ, ਇਹਨੂੰ ਲੈ ਕੇ ਦੋ ਤਰੀਕੇ ਦੇ ਜਿਹੜੇ ਆ ਸੋਸ਼ਲ ਮੀਡੀਆ ਦੇ ਅੰਦਰ ਫਾਈਟ ਚੱਲ ਰਹੀ ਆ। ਇਹ ਗੱਲ ਕਲੀਅਰ ਆ ਕਿ ਜੇਕਰ ਉਹ ਜਿੱਤਦੇ ਆ ਤਾਂ ਇਸ ਗੱਲ ਦੀ ਗਾਰੰਟੀ ਨਹੀਂ ਕਿ ਉਹ ਬਾਹਰ ਜੇਲ੍ਹ ਦੇ ਵਿੱਚੋਂ ਆ ਜਾਣਗੇ, ਉਹਦੇ ਲਈ ਜਿਹੜੀ ਆਪਣੀ ਕਾਨੂੰਨੀ ਪ੍ਰਕਿਰਿਆ ਆ ਉਹ ਚੱਲਦੀ ਰਹਿਣੀ ਆ। ਪਰ ਇਹ ਜ਼ਰੂਰ ਹੈ ਕਿ ਜੇਕਰ ਉਹ ਨਹੀਂ ਜਿੱਤਦੇ, ਜੇਕਰ ਉਹ ਹਾਰ ਜਾਂਦੇ ਆ, ਤਾਂ ਫਿਰ ਜਿਹੜੀ ਉਹਨਾਂ ਦੀ ਸਾਰੀ ਉਹਨਾਂ ਦਾ ਇੱਕ ਨਾਮ ਸੀ, ਸਿਆਸੀ ਲਹਿਰ ਸੀ, ਉਹਦੇ ਤੇ ਕਿੰਨਾ ਅਸਰ ਪੈ ਸਕਦਾ। ਸੋ ਇਹਦੇ ਨਾਲ ਨਾਲ ਆਪਾਂ ਜਿਹੜਾ ਅੰਤਰਰਾਸ਼ਟਰੀ ਖਬਰਾਂ ਤੇ ਵੀ ਜਿਹੜੀ ਇੱਕ ਦੋ ਗੱਲਾਂ ਕਰਨੀਆਂ। ਜਿਹੜੇ ਯੂਕੇ ਵਾਲੇ ਆ, rishi sunak ਸਾਹਿਬ ਦੇ ਬਾਬਤ ਗੱਲ ਕਰਦੇ, ਉਹਨਾਂ ਨੇ ਇਲੈਕਸ਼ਨਾਂ ਨੂੰ ਲੈ ਕੇ ਇੱਕ ਜਿਹੜੀ ਆ ਹੋਰ ਕਹਿ ਲਓ ਕਿ ਉਹਨਾਂ ਨੇ ਇੱਕ ਜਵਾਬ ਨਾ ਦੇ ਕੇ ਚਰਚਾ ਛੇੜਤੀ ਆ ਯੂਕੇ ਦੇ ਵਿੱਚ, ਤੇ ਨਾਲ ਹੀ ਜਿਹੜਾ ਸਕਾਟਲੈਂਡ ਦੇ ਵਿੱਚੋਂ ਉੱਥੇ ਸਿਆਸੀ ਤੂਫਾਨ ਚੱਲ ਰਿਹਾ, ਉਹਦੇ ਤੇ ਗੱਲ ਕਰਦੇ ਆ। ਤੇ ਆਪਾਂ ਜਿਹੜਾ ਇਹਦੇ ਨਾਲ ਨਾਲ ਇਹ ਦੋ ਜਿਹੜੀਆਂ ਗੱਲਾਂ ਹੋਰ ਹੋਈਆਂ ਇਸ ਵਾਰ ਕੁਝ ਸਮੇਂ ਪਹਿਲਾਂ। ਇੱਕ ਤਾਂ ਅੱਜ ਸਵੇਰੇ ਇੱਕ ਜਿਹੜਾ ਖਬਰ ਆਉਂਦੀ ਹੈ ਕਿ ਅਮਿਤ ਸ਼ਾਹ ਸਾਹਿਬ ਦੀ ਇੱਕ ਫੇਕ ਵੀਡੀਓ ਆ, ਜਿਹਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ FIR launch ਕੀਤੀ ਗਈ ਆ। ਤੇ ਚਲੋ ਫੇਕ ਵੀਡੀਓਜ਼ ਦਾ ਵੀ ਲਗਾਤਾਰ ਚੱਲਣ ਚੱਲਦਾ ਰਹਿੰਦਾ, ਫੇਕ ਨਿਊਜ਼ ਦਾ ਵੀ ਚੱਲਦਾ ਰਹਿੰਦਾ, ਤੇ ਹੋਮ ਮਿਨਿਸਟਰ ਦੀ ਫੇਕ ਵੀਡੀਓ ਆਈ ਤਾਂ ਸੁਭਾਵਿਕ ਸੀ ਕਿ ਦਿੱਲੀ ਪੁਲਿਸ ਨੇ ਐਕਸ਼ਨ ਤਾਂ ਲੈਣਾ ਸੀ। ਦੱਸਦੇ ਆ ਕਿ ਗ੍ਰਹਿ ਮੰਤਰਾਲੇ ਨੇ ਤੇ ਬੀਜੇਪੀ ਦੇ ਵੱਲੋਂ ਇਹ ਕੰਪਲੇਂਟ ਲਾਂਚ ਕੀਤੀ ਗਈ। ਅੱਛਾ, ਉਹ ਵੀਡੀਓ ਇਹ ਖਬਰ ਤਾਂ ਚੱਲ ਰਹੀ ਸੀ, ਪਰ ਇਹ 'ਚ ਇੰਟਰਸਟਿੰਗ ਮੋੜ ਉਦੋਂ ਆਇਆ ਜਦੋਂ ਹੁਣ ਕੁਝ ਮਿੰਟ ਪਹਿਲਾਂ ਇੱਕ ਹੋਰ ਖਬਰ ਆਈ ਆ, ਜਿਹਦੇ ਅਨੁਸਾਰ ਦਿੱਲੀ ਪੁਲਿਸ ਨੇ ਤੇਲੰਗਾਨਾ ਦੇ ਜਿਹੜੇ ਸੀਐਮ ਨੇ ਰੇਵੰਤ ਰੈੱਡੀ, ਉਹਨਾਂ ਨੂੰ 1 ਮਈ ਨੂੰ ਸਮਨ ਕਰ ਲਿਆ, ਉਹਨਾਂ ਨੂੰ ਸੱਦ ਲਿਆ ਕਿ ਇਸ ਜਿਹੜਾ ਅਮਿਤ ਸ਼ਾਹ ਵਾਲੀ ਜਿਹੜੀ ਆ ਫੇਕ ਵੀਡੀਓ ਆ, ਇਹਦੇ ਮਸਲੇ ਦੇ ਵਿੱਚ ਉਹਨਾਂ ਨੇ ਤੇਲੰਗਾਨਾ ਦੇ ਮੁੱਖ ਮੰਤਰੀ ਨੂੰ ਸੱਦ ਲਿਆ ਕਿ ਤੁਸੀਂ ਆਓ ਤੇ ਤੁਸੀਂ ਸਾਨੂੰ ਇਹਦੇ ਬਾਬਤ ਗੱਲਬਾਤ ਆਪਾਂ ਕਰਨੀ ਆ। ਹੁਣ ਇਹ ਜਿਹੜੇ ਤੇਲੰਗਾਨਾ ਦੇ ਵਿੱਚ ਸਰਕਾਰ ਹੈਗੀ ਕਾਂਗਰਸ ਦੀ, ਰੇਵੰਤ ਰੈਡੀ ਉੱਥੇ ਕਾਫੀ ਇਹਨਾਂ ਨੂੰ ਟੱਕਰ ਵੀ ਦੇ ਰਹੇ ਨੇ। ਸੋ ਹੁਣ ਇਹ ਮਸਲਾ ਕੀ ਬਣਦਾ ਜਾ ਰਿਹਾ, ਇਹ ਬੜਾ ਰੋਚਕ ਰਹਿਣਾ ਦੇਖਣ ਵਾਲਾ। ਇਹ ਜਿਹੜੀ ਵੀਡੀਓ ਆ, ਇਹ ਜਿਹੜਾ NDTV ਦੀ ਰਿਪੋਰਟ ਦੱਸਦੀ ਆ ਕਿ ਕਥਿਤ ਤੌਰ ਤੇ ਇਹਦੇ ਵਿੱਚ ਕਿਹਾ ਗਿਆ ਕਿ ਇਹ ਜਿਹੜੀ ਫੇਕ ਵੀਡੀਓ ਆ, ਇਹ ਸਾਡੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਦੀ ਫੇਕ ਵੀਡੀਓ ਆ। NDTV ਦੀ ਰਿਪੋਰਟ ਕਹਿੰਦੀ ਆ ਕਿ ਕਥਿਤ ਤੌਰ ਤੇ ਉਹਦੇ ਵਿੱਚ ਕਿਹਾ ਗਿਆ ਕਿ ਬੀਜੇਪੀ ਦੀ ਜੇਕਰ ਸਰਕਾਰ ਬਣਦੀ ਆ ਤਾਂ ਜਿਹੜਾ ਅਨਕਨਸਟੀਟਿਊਸ਼ਨਲ ਗੈਰ ਸੰਵਿਧਾਨਕ SC ST OBC ਦੀ ਜਿਹੜੀ ਰਿਜ਼ਰਵੇਸ਼ਨ ਆ ਉਹਨੂੰ ਖਤਮ ਕਰ ਦੇਵਾਂਗੇ। ਇਹ ਉਸ ਜਿਹੜੀ ਗਲਤ ਵੀਡੀਓ, ਫੇਕ ਵੀਡੀਓ, ਉਹਦੇ ਵਿੱਚ ਕਿਹਾ ਗਿਆ। ਸੋ ਇਹਦੇ ਜਿਹੜਾ ਮਾਮਲੇ ਦੇ ਵਿੱਚ ਹੁਣ ਤੇਲੰਗਾਨਾ ਦੇ ਸੀਐਮ ਨੂੰ ਜਿਹੜਾ ਉਹਨਾਂ ਨੂੰ ਸੱਦ ਲਿਆ ਗਿਆ। ਦਿੱਲੀ ਦੀ ਗੱਲ ਕਰ ਰਹੇ ਹਾਂ ਤੇ ਦਿੱਲੀ ਦੇ ਵਿੱਚ ਕੱਲ ਇੱਕ ਅਚਾਨਚੱਕ ਖਬਰ ਸਾਹਮਣੇ ਆਉਂਦੀ ਆ ਕਿ arvinder singh lovely ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਕਾਂਗਰਸ ਤੋਂ। ਅੱਛਾ, ਇਹ ਬੜੇ ਦਿਨਾਂ ਬਾਅਦ ਉਹਨਾਂ ਨੂੰ ਖੈਰ ਚੇਤਾ ਆਇਆ ਕਿ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੋ ਗਿਆ ਜੀ। ਕਾਂਗਰਸ ਨੇ 3 ਸੀਟਾਂ ਲੜਨੀਆਂ, ਆਮ ਆਦਮੀ ਪਾਰਟੀ ਨੇ 4 ਲੜਨੀਆਂ, ਤੇ ਉਹ ਇਸ ਚੀਜ਼ ਤੋਂ ਖਫਾ ਨੇ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਸੋ ਹੁਣ ਇਹ ਜਿਹੜਾ ਇਹ ਨਹੀਂ ਸਮਝ ਆਈ ਕਿ ਇੰਨੇ ਦਿਨ ਉਹ ਚੁੱਪ ਕਿਉਂ ਰਹੇ। ਤੇ ਉਧਰੋਂ ਸੰਜੇ ਸਿੰਘ ਨੇ ਹੋਰ ਗੱਲ ਆਖਤੀ ਆ। ਉਹ ਸੰਜੇ ਸਿੰਘ ਕਹਿੰਦੇ ਵੀ ਮੈਨੂੰ ਨਹੀਂ ਪਤਾ ਲਵਲੀ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ, ਪਰ ਸਾਡਾ ਤਾਂ ਜਿਹੜਾ ਗੱਠਜੋੜ ਹੋਇਆ ਇਹਦੇ ਵਿੱਚ ਅਹਿਮ ਭੂਮਿਕਾ ਹੀ arvinder singh lovely ਦੀ ਆ। ਇਹ ਸੰਜੇ ਸਿੰਘ ਸਾਹਿਬ ਦਾ ਬਿਆਨ ਸਾਹਮਣੇ ਆ ਗਿਆ ਕਿ ਸਾਡਾ ਗੱਠਜੋੜ ਜਿਹੜਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਅੰਦਰ ਹੋਇਆ, ਇਹਦੇ ਵਿੱਚ ਤਾਂ ਅਹਿਮ ਭੂਮਿਕਾ ਨਿਭਾਈ arvinder singh lovely ਨੇ। ਤੇ ਉਹ ਇਸ ਗੱਲ ਤੋਂ ਖਫਾ ਕਦੋਂ ਤੋਂ ਹੋ ਗਿਆ ਕਿ ਉਹਨਾਂ ਨੂੰ ਚੰਗਾ ਨਹੀਂ ਲੱਗਾ ਕਿ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਅਲਾਇੰਸ ਕਰ ਲਿਆ। ਕਹਿੰਦੇ ਆ ਕਿ ਲਵਲੀ ਸਾਹਿਬ ਦਾ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਨੇ ਤਾਂ ਗਲਤ ਤੌਰ ਤੇ ਝੂਠ ਬੋਲ ਕੇ ਸਾਡੇ ਖਿਲਾਫ ਸੋ ਮੱਚ ਕਰਪਸ਼ਨ ਦੇ ਇਲਜ਼ਾਮ ਵਗੈਰਾ ਲਗਾਏ ਸੀ ਤੇ ਸਾਨੂੰ ਖੂੰਜੇ ਲਾ ਛੱਡਿਆ ਆਮ ਆਦਮੀ ਪਾਰਟੀ ਨੇ, ਤੇ ਅੱਜ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਸਾਡੀ ਪਾਰਟੀ ਨੇ ਉਹਨਾਂ ਦੇ ਨਾਲ ਅਲਾਇੰਸ ਕਰ ਲਿਆ। ਸੋ ਖੈਰ ਇਹ ਹੁਣ ਸਮਝ ਨਹੀਂ ਆ ਰਿਹਾ ਕਿ ਇਹਦੇ ਵਿੱਚੋਂ ਜਿਹੜਾ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਜਿਹੜਾ ਇਹ 'ਚ ਦੇਖਦੇ ਹਾਂ ਅਗਾਂਹ ਕੀ ਜਿਹੜੀ ਆ ਡਿਵੈਲਪਮੈਂਟ ਹੁੰਦੀ ਹੈ। ਸਕਾਟਲੈਂਡ ਦੀ ਆਪਾਂ ਕਿਉਂਕਿ ਇੰਟਰਨੈਸ਼ਨਲ ਸਿਆਸਤ ਦੀ ਜੇਕਰ ਗੱਲ ਕਰੀਏ ਤਾਂ ਸਕਾਟਲੈਂਡ ਦੇ ਵਿੱਚ ਇੱਕ ਸਿਆਸੀ ਤੂਫਾਨ ਚੱਲ ਰਿਹਾ ਸੀ ਜੀ, ਤੇ ਹਮਜ਼ਾ ਯੂਸਫ ਸਾਹਿਬ ਜਿਹੜੇ ਕਿ ਪਹਿਲੇ ਮੰਤਰੀ ਸੀ, ਫਸਟ ਮਿਨਿਸਟਰ ਕਿਹਾ ਜਾਂਦਾ ਸਕਾਟਲੈਂਡ ਦੇ ਅੰਦਰ, ਉਹਨਾਂ ਨੇ ਅਸਤੀਫਾ ਦੇ ਦਿੱਤਾ ਆ। ਸੋ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਪਾਵਰ ਸ਼ੇਅਰਿੰਗ ਅਗਰੀਮੈਂਟ ਸੀਗਾ ਸਕਾਟਿਸ਼ ਗ੍ਰੀਨ ਪਾਰਟੀ ਦੇ ਨਾਲ, ਉਹਨੂੰ ਉਹਨਾਂ ਨੇ ਖਤਮ ਕਰਤਾ ਸੀਗਾ। ਆਪਾਂ ਜਦੋਂ ਇਹ ਗੱਲ ਕਰ ਰਹੇ ਹਾਂ ਉਸ ਤੋਂ ਚੰਦ ਮਿੰਟ ਪਹਿਲਾਂ ਦੀ ਇਹ ਖਬਰ ਹੈ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਹਦੇ ਵਿੱਚ ਉਹ ਪੀਸੀ ਕਰ ਰਹੇ ਨੇ, ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਮੈਂ ਆਪਣੇ ਅਸੂਲਾਂ ਤੇ ਸਮਝੌਤਾ ਨਹੀਂ ਕੀਤਾ, ਇਸ ਕਰਕੇ ਮੈਂ ਇਹਨੂੰ ਪਾਵਰ ਸ਼ੇਅਰਿੰਗ ਅਗਰੀਮੈਂਟ ਨੂੰ ਖਤਮ ਕੀਤਾ ਤੇ ਮੈਂ ਆਪਣੇ ਅਹੁਦੇ ਤੋਂ ਲਾਂਭੇ ਹੋ ਰਿਹਾ। ਜਿਹੜਾ ਉਹਨਾਂ ਦਾ ਇਹ ਪਹਿਲੇ ਐਸੇ ਜਿਹੜੇ ਲੀਡਰ ਸੀਗੇ ਸਕਾਟਲੈਂਡ ਦੇ ਜਿਹੜੇ ਕਿ ਏਸ਼ੀਅਨ ਬੈਕਗਰਾਉਂਡ ਦੇ ਨਾਲ ਇਹਨਾਂ ਦਾ ਸੰਬੰਧ ਆ, ਇਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਆ ਪਾਕਿਸਤਾਨ ਦੇ ਨਾਲ ਲੱਗਦਾ, ਤੇ rishi sunak ਤੋਂ ਬਾਅਦ ਇਹ ਦੂਸਰੇ ਯੂਕੇ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਲੀਡਰ ਸੀਗੇ ਜਿਨ੍ਹਾਂ ਦਾ ਪਰਿਵਾਰਕ ਪਿਛੋਕੜ ਏਸ਼ੀਅਨ ਸੀਗਾ ਤੇ ਉਹ ਲੀਡਰ ਜਿਹੜੇ ਆ ਬਣੇ ਸੀਗੇ, ਕਿਉਂਕਿ ਸਕਾਟਲੈਂਡ ਦੇ ਫਸਟ ਮਿਨਿਸਟਰ ਸੀ ਉਹ। ਸੋ ਹੁਣ ਉੱਥੇ ਦੀ ਇੱਕ ਤਾਂ ਸਿਆਸਤ ਦੇ ਨਾਲ ਦੀ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਯੂਕੇ ਦੀ, ਤੇ rishi sunak ਸਾਹਿਬ ਦੇ ਲਈ ਜਿਹੜਾ ਇਹ ਹਫਤਾ ਆ ਬਹੁਤ ਜ਼ਿਆਦਾ ਅਹਿਮ ਆ। 2 ਮਈ ਵਾਲੇ ਦਿਨ ਇੱਥੇ ਆਪਣੇ ਇੰਗਲੈਂਡ ਦੇ ਵਿੱਚ ਜਿਹੜੀਆਂ ਲੋਕਲ ਚੋਣਾਂ ਹੋਣੀਆਂ, ਤੇ ਜੇਕਰ ਇਹਨਾਂ ਲੋਕਲ ਚੋਣਾਂ ਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਜਿਹੜੀਆਂ ਸੀਟਾਂ ਨੂੰ rishi sunak ਸਾਹਿਬ ਡਿਫੈਂਡ ਕਰ ਰਹੇ ਨੇ ਉਹਨਾਂ ਦੇ ਉੱਤੇ ਘੱਟੋ ਘੱਟ ਅੱਧਿਆਂ ਦੇ ਉੱਤੇ ਉਹਨਾਂ ਦੀ ਹਾਰ ਹੋਣ ਦੇ ਖਦਸ਼ੇ ਨੇ। ਜੇਕਰ ਇਸ ਤਰੀਕੇ ਨਾਲ ਹੁੰਦਾ ਤੇ ਇਹਨਾਂ ਨੂੰ ਖਾਸੀ ਸਮੱਸਿਆਵਾਂ ਦਾ ਜਿਹੜੀਆਂ ਸਾਹਮਣਾ ਹੋ ਜਾਣਾ। rishi sunak ਸਾਹਿਬ ਨੂੰ ਆਲਰੇਡੀ ਜਿਹੜਾ ਬਹੁਤ ਕੁਝ ਇਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਇੱਕ ਚੇਅਰਮੈਨ ਨੇ ਆਬਵੀਅਸਲੀ ਇਸੇ ਕਰਕੇ ਪ੍ਰਧਾਨ ਮੰਤਰੀ ਨੇ, ਇਹਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ। ਬੀਤੇ ਰੋਜ਼ ਇਹਨਾਂ ਨੂੰ ਪੁੱਛਿਆ ਗਿਆ ਕਿ ਕਿਉਂਕਿ ਇਹਨਾਂ ਨੇ ਕਈ ਵਾਰ ਇਹ ਗੱਲ ਕਹੀ ਆ ਕਿ ਇਹਨਾਂ ਦੀ ਅਸੰਪਸ਼ਨ ਇਹ ਆ ਕਿ ਸਾਲ ਦੇ ਦੂਸਰੇ ਹਾਫ ਦੇ ਵਿੱਚ ਜਾਂ ਆਟਮ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ, ਟ੍ਰੈਵਰ ਫਿਲਿਪਸ ਆਪਣੇ ਸਕਾਈ ਨਿਊਜ਼ ਤੋਂ ਜਰਨਲਿਸਟ ਨੇ, ਉਹਨਾਂ ਨੇ ਇਹਨਾਂ ਨੂੰ ਪੁੱਛਿਆ ਕਿ ਸਾਲ ਦੇ ਦੂਸਰਾ ਹਿੱਸਾ ਤਾਂ ਫਿਰ ਜੁਲਾਈ ਤੋਂ ਸ਼ੁਰੂ ਹੋ ਜਾਣਾ, ਕੀ ਯੂਕੇ ਦੇ ਵਿੱਚ ਜੁਲਾਈ ਦੇ ਅੰਦਰ ਚੋਣਾਂ ਹੋਣ ਜਾ ਰਹੀਆਂ ਨੇ? ਇਹਨਾਂ ਨੇ ਉਹਨੂੰ ਨਕਾਰਿਆ ਨਹੀਂ। ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਸਿਆਸਤ ਦੇ ਵਿੱਚ ਜਿੰਨੀਆਂ ਖਬਰਾਂ ਕਿਸੇ ਗੱਲ ਦੀਆਂ ਬਣਦੀਆਂ, ਕਿਸੇ ਗੱਲ ਕਹਿਣ ਦੀਆਂ ਬਣਦੀਆਂ, ਉਦੋਂ ਜ਼ਿਆਦਾ ਖਬਰਾਂ ਜਾਂ ਉਨੀਆਂ ਹੀ ਖਬਰਾਂ ਕੋਈ ਗੱਲ ਤੁਸੀਂ ਨਾ ਕਹੋ ਉਹਦੀਆਂ ਬਣ ਜਾਂਦੀਆਂ। ਸੋ ਇਹਨਾਂ ਨੇ ਨਕਾਰਿਆ ਨਹੀਂ ਜੁਲਾਈ ਦੇ ਮਹੀਨੇ ਨੂੰ, ਤਾਂ ਇਹ ਕਿਆਸ ਅਰਾਈਆਂ ਸ਼ੁਰੂ ਹੋ ਗਈਆਂ ਕਿ ਕੀ ਯੂਕੇ ਜੁਲਾਈ ਦੇ ਵਿੱਚ ਵੀ ਇਲੈਕਸ਼ਨਾਂ ਵੱਲ ਨੂੰ ਜਾ ਸਕਦਾ। ਵੈਸੇ ਜਨਵਰੀ ਤੱਕ ਦਾ ਸਮਾਂ ਹੈ ਇਹਨਾਂ ਦੇ ਕੋਲ, ਜਨਵਰੀ ਦੇ ਵਿੱਚ ਆਪਣੇ 5 ਸਾਲ ਪੂਰੇ ਹੋਣੇ ਆ ਯੂਕੇ ਦੀ ਪਾਰਲੀਮੈਂਟ ਦੇ, ਤੇ ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਇਲੈਕਸ਼ਨ ਕਰਵਾਉਣੇ ਪੈਣੇ ਆ। ਤੇ ਜੇਕਰ ਹੁਣ ਇਹ rishi sunak ਸਾਹਿਬ, ਇਹਨਾਂ ਦੇ ਲਈ ਵੈਸੇ ਪਿਛਲਾ ਹਫਤਾ ਚੰਗਾ ਰਿਹਾ ਸੀ, ਇਹਨਾਂ ਨੇ ਕਾਫੀ ਜਿਹੜਾ ਇੱਕ ਤਾਂ rawanda bill ਆ ਜਿਹੜਾ ਇਹਨਾਂ ਦਾ ਪਾਸ ਹੋ ਗਿਆ। ਅੱਛਾ, rawanda bill ਨੂੰ ਲੈ ਕੇ ਵੀ ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਧਰੋਂ ਜਿਹੜੇ ਆਇਰਲੈਂਡ ਦੇ ਵੱਲੋਂ ਇਹ ਖਬਰ ਮਿਲੀ ਆ ਕਿ ਬਹੁਤ ਸਾਰੇ ਜਿਹੜੇ ਸ਼ਰਨਾਰਥੀ ਨੇ ਉਹ ਆਇਰਲੈਂਡ ਜਾ ਰਹੇ ਨੇ ਯੂਕੇ ਤੋਂ। ਉਹਨਾਂ ਦੇ ਇੱਕ ਮਿਨਿਸਟਰ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਆ ਕਿ ਨਾਰਦਰਨ ਆਇਰਲੈਂਡ ਦੇ ਜਿਹੜਾ ਸੜਕੀ ਰਾਸਤੇ ਕਾਫੀ ਲੋਕ ਜਿਹੜੇ ਮਾਈਗ੍ਰੈਂਟਸ ਆ ਉਹ ਆਇਰਲੈਂਡ ਪੁੱਜ ਗਏ ਨੇ। ਆਇਰਲੈਂਡ ਕਿਉਂਕਿ ਯੂਰਪੀਅਨ ਯੂਨੀਅਨ ਦਾ ਹਿੱਸਾ, ਤੇ ਇਹਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਯੂਕੇ ਦੀ ਜਿਹੜੀ rawanda bill ਜਿਹੜਾ ਪਾਸ ਹੋ ਗਿਆ, ਇਹਦੇ ਤੋਂ ਡਰਦੇ ਜਿਹੜੇ ਲੋਕ ਜਾ ਰਹੇ ਨੇ। ਤੇ ਯੂਕੇ ਦੇ ਜਿਹੜਾ ਇਹਨਾਂ ਦੇ ਵੱਲੋਂ ਇਹ ਗੱਲਾਂ ਸਾਹਮਣੇ ਆਉਣ ਲੱਗ ਪਈਆਂ ਕਿ ਦੇਖਿਓ ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਸੀ ਕਿ ਇਹਦਾ ਡਰ ਬਹੁਤ ਹੋਣਾ ਰਵਾਂਡਾ ਪਾਲਿਸੀ ਦਾ, ਉਹ ਸ਼ੁਰੂ ਹੋ ਗਿਆ। ਆਇਰਲੈਂਡ ਦਾ ਕਹਿਣਾ ਕਿ ਉਹ ਇਸ ਤਰੀਕੇ ਦਾ ਕਿਸੇ ਕਾਨੂੰਨ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਉਹ ਪਾਸ ਕਰ ਸਕਦੇ ਨੇ ਕਿ ਇਹ ਜਿਹੜੇ ਆ ਇਹਨਾਂ ਸ਼ਰਨਾਰਥੀਆਂ ਨੂੰ ਯੂਕੇ ਭੇਜਿਆ ਜਾਵੇ। ਤੇ ਅੱਜ ਸਕਾਈ ਨਿਊਜ਼ ਨੇ ਆਪਣੇ ਗਵਰਨਮੈਂਟ ਸੋਰਸਸ ਦੇ ਹਵਾਲੇ ਦੇ ਨਾਲ ਇਹ ਰਿਪੋਰਟ ਕੀਤਾ ਕਿ ਯੂਕੇ ਸਰਕਾਰ ਦਾ ਇਹ ਉਹਨਾਂ ਦੇ ਵਿੱਚੋਂ ਇਹ ਗੱਲਾਂ ਆ ਰਹੀਆਂ ਨੇ ਕਿ ਜੇਕਰ ਯੂਰਪੀਅਨ ਯੂਨੀਅਨ ਪਹਿਲਾਂ ਜਿਹੜੇ ਆ ਸ਼ਰਨਾਰਥੀਆਂ ਨੂੰ ਵਾਪਸ ਲਵੇ, ਅਸੀਂ ਇਸ ਤਰੀਕੇ ਨਾਲ ਕਿਸੇ ਨੂੰ ਵੀ ਵਾਪਸ ਨਹੀਂ ਲਵਾਂਗੇ, ਕਿਉਂਕਿ ਫਰਾਂਸ ਜਿਹੜਾ ਉਹ ਸਾਡੇ ਤੋਂ ਜਿਹੜੇ ਸ਼ਰਨਾਰਥੀ ਆਉਂਦੇ ਨੇ ਉਹਨਾਂ ਨੂੰ ਵਾਪਸ ਨਹੀਂ ਲੈਂਦਾ। ਕਿਉਂਕਿ ਇਹ ਕਿਹਾ ਜਾਂਦਾ ਯੂਕੇ ਦੇ ਵੱਲੋਂ ਕਿ ਜਿਹੜੇ ਮੋਸਟਲੀ rawanda bill ਜਿਹੜਾ ਲਿਆਂਦਾ ਗਿਆ, ਇਹ ਜਿਹੜਾ ਇੱਕ ਵੱਡਾ ਸਮੁੰਦਰ ਆ, ਚੈਨਲ ਕ੍ਰੋਸਿੰਗ ਇਹਨੂੰ ਕਹਿ ਦਿੱਤਾ ਜਾਂਦਾ, ਇਹ ਵੱਡੇ ਸਮੁੰਦਰ ਦੇ ਵਿੱਚ ਇਲੀਗਲੀ ਜਿਹੜੇ ਲੋਕ ਛੋਟੀਆਂ ਕਿਸ਼ਤੀਆਂ ਰਾਹੀਂ ਯੂਕੇ ਪਹੁੰਚਦੇ ਨੇ, ਉਹਨਾਂ ਨੂੰ ਜਿਹੜਾ ਇਹਦੇ ਜ਼ਰੀਏ, rawanda bill ਦੇ ਜ਼ਰੀਏ ਉਹਨਾਂ ਨੂੰ ਰਵਾਂਡਾ ਭੇਜਿਆ ਜਾਣਾ। ਸੋ ਯੂਕੇ ਨੇ ਹਮੇਸ਼ਾ ਇਹ ਗੱਲ ਕਹੀ ਆ ਕਿ ਚਲੋ ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਜਿਹੜੇ ਲੋਕ ਵਾਰ ਜ਼ੋਨ ਦੇ ਵਿੱਚੋਂ ਆਉਂਦੇ ਨੇ, ਕਿ ਜਿੱਥੇ ਜੰਗਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਕੰਟਰੀਜ਼ ਦੇ ਵਿੱਚ, ਉੱਥੋਂ ਆਉਂਦੇ ਨੇ, ਉਹ ਫਰਾਂਸ ਕ੍ਰਾਸ ਕਰਕੇ ਆਉਂਦੇ ਨੇ, ਫਰਾਂਸ ਦੇ ਵਿੱਚ ਤਾਂ ਕੋਈ ਜੰਗ ਨਹੀਂ ਲੱਗੀ ਹੋਈ, ਤੇ ਜੇਕਰ ਉਹ ਫਰਾਂਸ ਵਰਗਾ ਸੁਰੱਖਿਅਤ ਦੇਸ਼ ਛੱਡ ਕੇ ਯੂਕੇ ਦੇ ਵਿੱਚ ਆਉਂਦੇ ਨੇ ਤਾਂ ਇਹ ਸਿਰਫ ਉਹ ਆਪਣੀ ਜਾਨ ਬਚਾਉਣ ਦੇ ਲਈ ਨਹੀਂ ਕਿ ਸਾਡੀ ਕੰਟਰੀ 'ਚ ਆ ਰਹੇ, ਇਹਦਾ ਮੇਨ ਮਸਲਾ ਇਕਨੋਮਿਕ ਆ ਕਿ ਉਹ ਆਪਣੀ ਆਰਥਿਕ ਸਥਿਤੀ ਨੂੰ ਬਿਹਤਰ ਕਰਨ ਦੇ ਲਈ ਯੂਕੇ ਆ ਰਹੇ ਨੇ। ਸੋ ਇਹ ਜਿਹੜਾ ਸੁਨਕ ਸਾਹਿਬ ਦਾ ਜਿਹੜਾ ਰਵਾਂਡਾ ਪਾਲਿਸੀ ਆ, ਉਹ ਸ਼ੁਰੂ ਹੋ ਜਾਣੀ ਆ ਹੁਣ। ਇਹਨਾਂ ਨੇ ਕਿਹਾ ਸੀ ਕਿ 10-12 ਹਫ਼ਤਿਆਂ ਦੇ ਦਰਮਿਆਨ ਜਿਹੜਾ ਪਹਿਲਾ ਜਹਾਜ਼ ਜਿਹੜਾ ਉੱਡ ਜਾਣਾ। ਨਾਲ ਦੀ ਨਾਲ ਜੀ ਆਪਾਂ ਇਹ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ ਕਿ ਜਿਹੜਾ ਦੁਨੀਆ ਇਸ ਸਮੇਂ ਕਾਫੀ ਜਿਹੜੀ ਆ ਡੇਂਜਰਸ ਕਹਿ ਲਓ ਕਿ ਦੌਰ ਦੇ ਵਿੱਚੋਂ ਗੁਜ਼ਰ ਰਹੀ ਆ। rishi sunak ਸਾਹਿਬ ਨੇ ਵੀ ਇਹ ਗੱਲ ਕਹੀ ਆ ਕਿ ਵਰਲਡ ਇਸ ਸਮੇਂ ਕਾਫੀ ਡੇਂਜਰਸ ਪਲੇਸ ਆ, ਤੇ ਇਹਨਾਂ ਨੇ ਯੂਕੇ ਦੀ ਜਿਹੜੀ ਜੀਡੀਪੀ ਆ, ਜੀਡੀਪੀ ਦਾ 2.5% ਹਿੱਸਾ ਜਿਹੜਾ ਉਹ ਡਿਫੈਂਸ ਤੇ ਖਰਚਿਆ ਕਰਨਗੇ। 2030 ਤੱਕ ਦੇ ਲਈ ਇਹਨਾਂ ਨੇ ਡੇਟ ਸੈੱਟ ਕਰਤੀ ਆ। ਆਲਰੇਡੀ ਜਿਹੜਾ 2.3% ਤਕਰੀਬਨ ਜਿਹੜਾ ਯੂਕੇ ਦਾ ਉਹ ਮੰਨਿਆ ਜਾਂਦਾ ਜੀਡੀਪੀ ਦਾ, ਜਿਹੜਾ ਇਹ ਜੀਡੀਪੀ ਦਾ 2.3% ਜਿਹੜਾ ਉਹ ਡਿਫੈਂਸ ਬਜਟ ਦੇ ਉੱਤੇ ਖਰਚ ਹੁੰਦਾ।
ਸੋ ਇਹਨਾਂ ਨੇ ਇਹਦੇ ਵਿੱਚ ਵਾਧਾ ਕੀਤਾ, ਇਹਦੇ ਨਾਲ ਦੀ ਨਾਲ ਯੂਕਰੇਨ ਨੂੰ ਵੀ ਹੋਰ ਪੈਸੇ ਦੇਣ ਦਾ ਵੀ ਐਲਾਨ ਕੀਤਾ। ਸੋ ਇਹ ਜਿਹੜਾ ਅੰਤਰਰਾਸ਼ਟਰੀ ਪੋਲਿਟਿਕਸ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ, ਨਾਲ ਦੀ ਨਾਲ ਆਬਵੀਅਸਲੀ ਆਪਣੇ ਲੋਕ ਸਭਾ ਇਲੈਕਸ਼ਨਸ ਨੇ, ਉਧਰ ਜਿਹੜਾ ਇਸ ਇਜ਼ਰਾਈਲ ਤੇ ਗਾਜ਼ਾ ਵਾਲਾ ਸਾਰਾ ਮਸਲਾ ਆ, ਇਹਦੇ ਚੱਲਦਿਆਂ ਅਮਰੀਕਨ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ। ਕੱਲ੍ਹ ਇੱਕ ਮੈਂ ਨਿਊਜ਼ ਦੇਖ ਰਿਹਾ ਸੀਗਾ, ਉਹਦੇ ਵਿੱਚ 100 ਤੋਂ ਜ਼ਿਆਦਾ ਲੋਕਾਂ ਨੂੰ ਜਿਹੜਾ ਡੀਟੇਨ ਕੀਤਾ ਗਿਆ, ਸਟੂਡੈਂਟਸ ਨੂੰ ਡੀਟੇਨ ਕੀਤਾ ਗਿਆ ਯੂਐਸ ਦੇ ਅੰਦਰ, ਜਿਹੜੇ ਯੂਐਸ ਦੇ ਜਿਹੜੀਆਂ ਯੂਨੀਵਰਸਿਟੀਜ਼ ਦੇ ਅੰਦਰ ਉੱਥੇ ਪ੍ਰੋਟੈਸਟ ਹੋ ਰਹੇ ਨੇ ਕਿ ਗਾਜ਼ਾ ਦੇ ਅੰਦਰ ਸੀਜ਼ਫਾਇਰ ਹੋਣਾ ਚਾਹੀਦਾ। ਸੋ ਸਾਰੇ ਮਸਲਿਆਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ ਆਪਾਂ। ਹਰ ਰੋਜ਼ ਤੁਹਾਡੇ ਨਾਲ ਜਿਹੜਾ ਦੁਨੀਆ ਦੀਆਂ ਤੇ ਭਾਰਤ ਦੀਆਂ, ਪੰਜਾਬ ਦੀਆਂ, ਪਾਕਿਸਤਾਨ ਦੀਆਂ ਜਿੰਨੀਆਂ ਵੀ ਅਹਿਮ ਖਬਰਾਂ ਹੁੰਦੀਆਂ, ਤੁਹਾਡੇ ਨਾਲ ਸਾਂਝੀਆਂ ਕਰੀਦੀਆਂ। ਸੋ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਟਿਕਟੌਕ ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।